ਜਿਵੇਂ aam aadmi party ਨੇ ਵੱਡੇ ਵੱਡੇ ਵਾਅਦੇ ਕੀਤੇ ਸੀ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ, ਪਰ ਪੰਜਾਬ ਦੇ ਵਿੱਚ ਇੱਕ ਵੀ ਕੱਚਾ ਮੁਲਾਜ਼ਮ ਇਹਨਾਂ ਨੇ ਪੱਕਾ ਨਹੀਂ ਕੀਤਾ। ਜਿਹੜੇ ਫਾਰਮਾਸਿਸਟ ਹੈ, ਉਹਨਾਂ ਦੇ ਵਿੱਚ ਗੁੱਸਾ ਇੰਨਾ ਭਰ ਗਿਆ ਵੀ ਸਾਰਿਆਂ ਨੇ ਅਸੀਂ ਸਮੂਹਿਕ ਤੌਰ ਤੇ ਲਾਮਬੰਦੀ ਕਰਕੇ ਅਸੀਂ ਪ੍ਰੋਗਰਾਮ ਉਲੀਕਿਆ ਤੇ ਅੱਜ ਜਿਹੜੀ CM ਦੀ ਆਰਜੀ ਰਿਹਾਇਸ਼ ਹੈ ਜਲੰਧਰ ਦੇ ਵਿੱਚ, ਉਹਦਾ ਘਿਰਾਓ ਕਰਨ ਵਾਸਤੇ ਅਸੀਂ ਪਹੁੰਚੇ ਹੋਏ ਹਾਂ। ਸਾਨੂੰ 18 ਸਾਲ ਕੀਤੇ ਹੋਏ ਕੰਮ ਤੇ ਵਿਸ਼ਵਾਸ ਹੈ, ਅਸੀਂ ਪਿੱਛੇ ਨਹੀਂ ਹਟਾਂਗੇ, ਚਾਹੇ ਸਾਨੂੰ ਇੱਥੋਂ ਮਰ ਕੇ ਜਾਣਾ ਪਵੇ। ਜਲੰਧਰ ਦੀ ਜਿਮਨੀ ਚੋਣ ਜਦੋਂ ਤੱਕ ਖਤਮ ਨਹੀਂ ਹੁੰਦੀ, ਉਦੋਂ ਤੱਕ ਵੈਟਰਨਰੀ ਫਾਰਮਾਸਿਸਟ ਜਲੰਧਰ ਦੇ ਵਿੱਚ ਰਹਿਣਗੇ।
ਵੈਟਨਰੀ ਫਾਰਮਾਸਿਸਟ ਯੂਨੀਅਨ ਵੱਲੋਂ ਜਲੰਧਰ ਵਿਖੇ ਜਿਹੜਾ ਕਿ ਉਹ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਹੈ। ਦੱਸਿਆ ਜਾ ਰਿਹਾ ਕਿ CM ਸਾਹਿਬ ਦੀ ਇੱਥੋਂ ਕੁਝ ਹੀ ਦੂਰ ਤੇ ਜਿਹੜੀ ਹੈ ਕਿ ਨਵੀਂ ਰਿਹਾਇਸ਼ ਬਣਨ ਜਾ ਰਹੀ ਹੈ, ਉਹਦੇ ਬਾਹਰ ਆ ਕੇ ਜਿਹੜਾ ਕਿ ਇੱਥੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਪ੍ਰਧਾਨ ਸਾਹਿਬ, ਕਿਹੜੀ ਜਗ੍ਹਾ ਤੋਂ ਆਏ ਹੋ? ਫਾਰਮਾਸਿਸਟ ਯੂਨੀਅਨ ਦੇ ਜਥੇਦਾਰ ਹੋ?
ਅਸੀਂ ਵੈਟਰਨਰੀ ਫਾਰਮਾਸਿਸਟ ਸਾਰੇ ਪੰਜਾਬ ਤੋਂ ਆਏ ਹਾਂ, ਕੋਨੇ-ਕੋਨੇ ਤੋਂ ਆਏ ਹਾਂ।
ਠੀਕ ਹੈ।
ਪੰਜਾਬ ਦੇ 582 ਪਸ਼ੂ ਹਸਪਤਾਲਾਂ ਦੇ ਵਿੱਚ ਕੰਮ ਕਰਦੇ ਹਾਂ। ਪਿਛਲੇ 18 ਸਾਲ ਤੋਂ ਅਸੀਂ ਠੇਕੇ ਤੇ ਭਰਤੀ ਕੀਤੇ ਹੋਏ ਹਾਂ। ਕਿਸੇ ਸਰਕਾਰ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਜਿਵੇਂ aam aadmi party ਨੇ ਵੱਡੇ ਵੱਡੇ ਵਾਅਦੇ ਕੀਤੇ ਸੀ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ, ਪਰ ਪੰਜਾਬ ਦੇ ਵਿੱਚ ਇੱਕ ਵੀ ਕੱਚਾ ਮੁਲਾਜ਼ਮ ਇਹਨਾਂ ਨੇ ਪੱਕਾ ਨਹੀਂ ਕੀਤਾ।
ਠੀਕ ਹੈ।
ਉਹਦੇ ਰੋਸ ਵਜੋਂ ਅਸੀਂ ਸਮੇਂ-ਸਮੇਂ ਤੇ ਇਹਨਾਂ ਨੂੰ ਬੇਨਤੀਆਂ ਕਰਦੇ ਰਹੇ, ਪਰ ਸਾਡੀ ਇੱਕ ਨਾ ਸੁਣੀ। ਅਕਸਰ ਹੁਣ ਸਾਡੇ ਜਿਹੜੇ ਫਾਰਮਾਸਿਸਟ ਹੈ, ਉਹਨਾਂ ਦੇ ਵਿੱਚ ਗੁੱਸਾ ਇੰਨਾ ਭਰ ਗਿਆ ਵੀ ਸਾਰਿਆਂ ਨੇ ਅਸੀਂ ਸਮੂਹਿਕ ਤੌਰ ਤੇ ਲਾਮਬੰਦੀ ਕਰਕੇ ਅਸੀਂ ਪ੍ਰੋਗਰਾਮ ਉਲੀਕਿਆ ਤੇ ਅੱਜ ਜਿਹੜੀ CM ਦੀ ਆਰਜੀ ਰਿਹਾਇਸ਼ ਹੈ ਜਲੰਧਰ ਦੇ ਵਿੱਚ, ਉਹਦਾ ਘਿਰਾਓ ਕਰਨ ਵਾਸਤੇ ਅਸੀਂ ਪਹੁੰਚੇ ਹੋਏ ਹਾਂ।
ਹਾਲਾਂਕਿ CM ਸਾਹਿਬ ਤਾਂ ਉਰੇ ਹੈ ਨਹੀਂ ਕਿ ਪ੍ਰਸ਼ਾਸਨ ਵੱਲੋਂ ਵਾਹਵਾ ਇੱਥੇ ਜ਼ੋਰ ਲਾ ਕੇ ਰੋਕਿਆ ਗਿਆ ਤੁਹਾਨੂੰ। ਪਹਿਲਾਂ ਕੋਈ ਮੀਟਿੰਗ ਨਹੀਂ ਹੋਈ ਸੀਗੀ ਜਾਂ ਪਹਿਲਾਂ ਮੰਗਾਂ ਦੇ ਬਾਰੇ ਦੱਸਿਆ ਹੋਵੇ? ਇੱਕੋ ਦਮ ਧਾਵਾ ਬੋਲਿਆ ਤੁਸੀਂ ਆ ਕੇ?
ਅਸਲ ਦੇ ਵਿੱਚ ਇਹਨਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਵੀ ਲੰਬੇ ਟਾਈਮ ਤੋਂ, ਪਿਛਲੇ 18 ਸਾਲਾਂ ਤੋਂ ਅਸੀਂ ਮੀਟਿੰਗਾਂ ਕਰ ਕਰ ਅੱਕ ਚੁੱਕੇ ਹਾਂ। ਹੁਣ ਪ੍ਰਸ਼ਾਸਨ ਨੂੰ ਵੀ ਇਹ ਹੋ ਗਿਆ ਵੀ ਇਹਨਾਂ ਨੇ ਕੁਝ ਨਹੀਂ ਕਰਨਾ।
ਠੀਕ ਹੈ।
ਪਰ ਸਾਡੇ ਫਾਰਮਾਸਿਸਟਾਂ ਦੇ ਵਿੱਚ ਗੁੱਸਾ ਜਿਹੜਾ ਇੰਨਾ ਭਰਿਆ ਹੋਇਆ ਇਸ ਟਾਈਮ, ਸਾਨੂੰ CM ਸਾਹਿਬ ਨੇ ਮੀਟਿੰਗ ਦੇ ਕੇ ਉਹ ਮੁੱਕਰ ਗਏ। ਅਸੀਂ ਅੱਜ ਕਿਵੇਂ ਵਿਸ਼ਵਾਸ ਕਰ ਲਈਏ ਵੀ ਇਹ ਜਿਹੜੀ ਮੀਟਿੰਗ ਅੱਜ ਸਾਨੂੰ ਕਹਿੰਦੇ ਆ ਵੀ ਉਹ ਮੀਟਿੰਗ CM ਸਾਹਿਬ ਕਰਨਗੇ? ਸੋ ਕਹਿਣ ਦਾ ਭਾਵ ਲਾਰਿਆਂ ਦੀ ਨੀਤੀ ਅਪਣਾਈ ਹੋਈ ਹੈ ਇਹ aam aadmi party ਸਰਕਾਰ ਨੇ, ਤੇ ਕੱਚਾ ਮੁਲਾਜ਼ਮ ਪੰਜਾਬ ਦਾ, ਖਾਸ ਕਰਕੇ ਵੈਟਰਨਰੀ ਫਾਰਮਾਸਿਸਟ, ਇਹਨਾਂ ਲਾਰਿਆਂ ਤੋਂ ਤੰਗ ਆ ਚੁੱਕੇ ਹੈ। ਤੇ ਅਸੀਂ ਫੈਸਲਾ ਕੀਤਾ ਹੈ, ਜਦੋਂ ਤੱਕ ਸਾਡੇ ਵਾਸਤੇ ਕੋਈ ਵਧੀਆ ਫੈਸਲਾ ਨਹੀਂ ਲਿਆ ਜਾਂਦਾ, ਸਾਨੂੰ ਪੱਕੇ ਨਹੀਂ ਕੀਤਾ ਜਾਂਦਾ, ਅਸੀਂ ਓਨਾ ਟਾਈਮ ਇੱਥੇ ਰਹਾਂਗੇ ਜਦੋਂ ਤੱਕ ਜਲੰਧਰ ਦੀ ਜਿਮਨੀ ਚੋਣ ਹੈ ਜਿਹੜੀ, ਉਦੋਂ ਤੱਕ ਅਸੀਂ ਸਰਕਾਰ ਦੀ ਇਸ ਹਲਕੇ ਦੇ ਗਲੇ ਦੀ ਹੱਡੀ ਬਣ ਜਾਵਾਂਗੇ ਅਸੀਂ।
ਮੁੱਖ ਮੰਗਾਂ ਹੋਰ ਕਿਹੜੀਆਂ ਨੇ? ਇੱਕ ਤਾਂ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨਾ, ਹੋਰ ਮੰਗਾਂ ਕਿਹੜੀਆਂ ਨੇ? ਤੇ ਖਾਸ ਤੌਰ ਤੇ ਮੈਂ ਵੀ ਜਾਣਨਾ ਚਾਹਾਂਗਾ ਕਿ ਗਰਾਊਂਡ ਤੇ ਦਿੱਕਤ ਕਿਸ ਲੈਵਲ ਤੇ ਆ ਰਹੀ ਹੈ?
ਸ਼੍ਰੀਮਾਨ ਜੀ, ਗੱਲ ਇਹ ਹੈ, ਸਭ ਤੋਂ ਵੱਡੀ ਔਰ ਮੁੱਖ ਮੰਗ ਸਾਨੂੰ ਪੱਕੇ ਕਰਨ ਦੀ ਹੈ। ਜੇਕਰ ਸਾਨੂੰ ਪੱਕੇ ਕਰ
ਮੁਲਾਜ਼ਮ ਕਿੰਨੇ ਕੱਚੇ ਨੇ ਇਸ ਵਕਤ? ਕਿੰਨੀ ਸੰਖਿਆ?
ਪੰਜਾਬ ਦੇ ਵਿੱਚ ਵੈਸੇ ਬਹੁਤ ਵੱਡੇ ਲੈਵਲ ਤੇ ਮੁਲਾਜ਼ਮ ਹੈ ਜਿਹੜੇ ਕੱਚੇ ਆ, ਲੇਕਿਨ ਪਸ਼ੂ ਪਾਲਣ ਵਿਭਾਗ ਦੇ ਵਿੱਚ 582 ਜਿਹੜੇ ਵੈਟਰਨਰੀ ਫਾਰਮਾਸਿਸਟ ਹੈ ਤੇ ਇੰਨੇ ਹੀ ਕੱਚੇ ਆਪਣਾ ਦਰਜਾ 4 ਹੈ ਜਿਹੜੇ, ਉਹ ਵੀ ਕੱਚੇ ਹੈ।
ਦਰਜਾ 4, ਠੀਕ ਹੈ, ਹੋਰ ਇਸ ਤੋਂ ਇਲਾਵਾ ਹੋਰ ਕਿਹੜੀਆਂ ਮੰਗਾਂ ਨੇ?
ਸਾਡੀ ਮੁੱਖ ਮੰਗ ਇਹ ਹੈ, ਜੇਕਰ CM ਸਾਹਿਬ ਨੂੰ ਇੱਕ ਅਸੀਂ ਨਾਲ ਉਹਨਾਂ ਦੀ ਸਪੀਚਾਂ ਦੇ ਅਨੁਸਾਰ ਹੀ ਅਸੀਂ ਇਹ ਗੱਲ ਕਰਦੇ ਹਾਂ ਵੀ ਜਿਵੇਂ ਉਹ ਸਪੀਚ ਦਿੰਦੇ ਆ ਵੀ ਸਾਨੂੰ ਕਾਨੂੰਨੀ ਅੜਚਨਾਂ ਆ ਰਹੀਆਂ, ਜੇਕਰ ਕਾਨੂੰਨੀ ਅੜਚਨਾਂ ਆਉਂਦੀਆਂ ਉਹਨਾਂ ਨੂੰ, ਓਨਾ ਟਾਈਮ ਸਾਡੀ ਜਿਹੜੀ ਤਨਖਾਹ ਹੈ ਉਹ ਪੂਰੀ ਕੀਤੀ ਜਾਵੇ।
ਮੁੱਖ ਮੰਗ ਇਹੀ ਹੈ, ਹਾਂ।
ਸਾਡੀ ਤਨਖਾਹ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ, ਮਾਤਰ 11,000 ਰੁਪਏ ਹੈ।
ਕਿੰਨੀ ਦੇਰ ਤੋਂ ਲੱਗੇ ਹੋਏ ਹੋ?
11,000 ਤਕਰੀਬਨ 18 ਸਾਲ ਤੋਂ ਅਸੀਂ ਡਿਊਟੀ ਕਰ ਰਹੇ ਹਾਂ।
ਕਿੰਨੀ ਦੇਰ?
ਸਾਡੀ ਮਾਤਰ 11,000 ਰੁਪਏ ਤਨਖਾਹ ਹੈ। 11,000 ਰੁਪਏ ਦੇ ਵਿੱਚ ਪਸ਼ੂ ਪਾਲਣ ਵਿਭਾਗ ਦੇ 5-5 7-7 ਹਸਪਤਾਲਾਂ ਦਾ ਜਿਹੜਾ ਕੰਮ ਹੈ, ਉਹ ਸਾਡੇ ਮੋਢਿਆਂ ਤੇ ਹੈ।
ਬਿਲਕੁਲ ਠੀਕ ਹੈ।
11,000 ਦੇ ਵਿੱਚ ਆਪਦੇ ਪਰਿਵਾਰ ਦਾ ਗੁਜ਼ਾਰਾ ਕਰਨਾ ਬਹੁਤ ਮੁਸ਼ਕਲ ਹੈ, ਤੁਹਾਨੂੰ ਪਤਾ ਹੈ। ਸੋ ਇਸੇ ਦੇ ਰੋਸ ਵਜੋਂ ਅੱਜ ਅਸੀਂ ਜਿਹੜਾ ਇਹ ਜਲੰਧਰ ਦੇ ਵਿੱਚ ਪ੍ਰੋਗਰਾਮ ਹੈ ਜਿਹੜਾ ਕੋਠੀ ਦਾ ਘਿਰਾਓ ਕਰਨ ਦਾ ਪ੍ਰੋਗਰਾਮ ਜਿਹੜਾ ਇਹ ਬਣਾਇਆ ਸੀ।
CM ਸਾਹਿਬ ਇੱਕ ਗੱਲ ਕਹਿੰਦੇ ਸੀਗੇ ਕਿ ਕੱਚਾ ਮੁਲਾਜ਼ਮ ਕਿਸੇ ਡਿਪਾਰਟਮੈਂਟ 'ਚ ਰਹਿਣ ਨਹੀਂ ਦੇਣਾ, 43,000 ਨੌਕਰੀਆਂ ਦਾ ਵੀ ਜਿਹੜਾ ਕਿ ਨਾਅਰਾ ਦਿੰਦੇ ਨੇ, ਇਸ਼ਤਿਹਾਰ ਵੀ ਆਉਂਦੇ ਨੇ। ਇਹਨੂੰ ਕਿਵੇਂ ਵੇਖਦੇ ਪਏ ਹੋ ਕਿ ਮੀਟਿੰਗ ਨੂੰ ਹੁਣ ਜਿਵੇਂ ਪ੍ਰਧਾਨ ਸਾਹਿਬ ਨੇ ਕਿਹਾ ਕਿ ਸਮਾਂ ਨਹੀਂ ਮਿਲਦਾ ਪਿਆ, ਹੁਣ ਘਿਰਾਓ ਕਰਨ ਆਏ ਹੋ ਇੱਥੇ ਕੋਠੀ ਦੇ?
ਦੇਖੋ ਜੀ, ਇੱਕ ਗੱਲ ਕਹਿਣੀ ਚਾਹੁੰਦੇ ਆ, ਅਸੀਂ ਆਪ ਵੀ ਸਾਡੇ ਜਿੰਨੇ ਫਾਰਮਾਸਿਸਟ ਖੜੇ ਨੇ, ਅਸੀਂ ਸਾਰੇ aam aadmi party ਨੂੰ ਰੱਜ ਕੇ ਅਸੀਂ ਮਤਲਬ ਵੋਟਾਂ ਪਾਈਆਂ ਤੇ ਪਵਾਈਆਂ। ਉਸ ਤੋਂ ਪਹਿਲਾਂ ਅਸੀਂ ਆਪਣੇ ਮੋਟਰਸਾਈਕਲਾਂ ਦੇ ਵਿੱਚ, ਜਿਵੇਂ CM ਸਾਹਿਬ ਦਾਅਵਾ ਕਰਦੇ ਹੁੰਦੇ ਨੇ ਕਿ ਆਪਦੇ ਆਪ ਕਿਸੇ ਨੂੰ ਤੇਲ ਨਹੀਂ ਪਵਾਉਣ ਦੀ ਲੋੜ ਪੈਂਦੀ, ਆਪਦੇ ਸਾਧਨਾਂ ਤੇ ਆਪ ਆਉਂਦੇ ਨੇ। ਬਿਲਕੁਲ ਅਸੀਂ ਧੂਰੀ ਹਲਕੇ ਦੇ ਨੇੜੇ ਦੇ ਪੈਂਦੇ ਆ, ਅਸੀਂ ਆਪਣੇ ਮੋਟਰਸਾਈਕਲਾਂ ਦੇ ਉੱਪਰ ਆਪ ਤੇਲ ਪਵਾ ਕੇ ਇਹਨਾਂ ਦੀਆਂ ਰੈਲੀਆਂ ਦੇ ਵਿੱਚ, ਧਰਨਿਆਂ ਦੇ ਵਿੱਚ ਸਾਰੇ ਕਿਤੇ ਜਾਂਦੇ ਰਹੇ ਆ। ਜਦ ਕਿ 2011 ਦੇ ਵਿੱਚ ਸਾਡਾ ਧਰਨਾ ਲੱਗਿਆ ਸੀਗਾ ਮੋਹਾਲੀ, ਉੱਥੇ ਵੀ CM ਸਾਹਿਬ ਸਾਡੇ ਨਾਲ ਆਪ ਆ ਕੇ ਮਤਲਬ ਬੈਠ ਕੇ ਸਾਡੇ ਨਾਲ ਵਾਅਦਾ ਕਰਕੇ ਗਏ ਸੀ ਕਿ ਤੁਸੀਂ ਸਾਡੀ ਸਪੋਰਟ ਕਰੋ, ਸਾਡੀ ਸਰਕਾਰ ਆਉਣ ਤੇ ਪਹਿਲ ਦੇ ਆਧਾਰ ਤੇ ਤੁਹਾਨੂੰ ਪੱਕਾ ਕੀਤਾ ਜਾਊਗਾ।
ਠੀਕ ਹੈ।
ਪਰ ਅਸੀਂ CM ਸਾਹਿਬ ਨੂੰ ਤੁਸੀਂ ਅੱਜ ਪੁੱਛਿਆ ਵੀ ਤੁਹਾਡੀ ਮੁੱਖ ਮੰਗ ਕੀ ਹੈ, ਸਾਡੇ ਪ੍ਰਧਾਨ ਜੀ ਨੇ ਦੱਸਿਆ ਪੱਕੇ ਹੋਣਾ। ਅਸੀਂ ਇਹ ਚਾਹੁੰਦੇ ਹਾਂ ਵੀ ਸਾਡੀ ਮੁੱਖ ਮੰਗ ਇਹ ਆ ਵੀ CM ਸਾਹਿਬ, ਅਸੀਂ ਉਹੀ ਬੰਦੇ ਆ ਜਿਹੜੇ 43 ਡਿਗਰੀ ਟੈਂਪਰੇਚਰ ਦੇ ਵਿੱਚ ਅਸੀਂ ਤੁਹਾਡੇ ਨਾਲ ਰੈਲੀਆਂ ਧਰਨਿਆਂ ਦੇ ਵਿੱਚ ਮੋਟਰਸਾਈਕਲਾਂ ਤੇ ਜਾਂਦੇ ਸੀ। ਅੱਜ ਤੁਸੀਂ ਪ੍ਰਸ਼ਾਸਨ ਦੇ ਪ੍ਰਭਾਵ ਦੇ ਹੇਠਾਂ ਵੀ ਅਸੀਂ ਉਹੀ ਬੰਦੇ ਆ ਜਿਹੜੇ ਤੁਹਾਡੇ ਨਾਲ ਜਾਂਦੇ ਸੀ। ਕੀ ਸਾਨੂੰ 2 ਮਿੰਟ ਤੁਸੀਂ ਮੀਟਿੰਗ ਦਾ ਸਮਾਂ ਨਹੀਂ ਦੇ ਸਕਦੇ? ਜਦੋਂ ਅਸੀਂ ਤੁਹਾਡੇ ਪਿੱਛੇ ਗਰਮੀ ਦੇ ਵਿੱਚ ਫਿਰਦੇ ਰਹੇ ਹਾਂ, ਤਾਂ ਅੱਜ ਐਸੀ ਕੀ ਗੱਲਬਾਤ ਹੋ ਗਈ?
ਇਹ ਉਹੀ ਪੋਸਟਰ ਦਿਖਾ ਰਹੇ ਹੋ ਜਦੋਂ ਮਾਨ ਸਾਹਿਬ ਹੋਰੀ ਨਾਲ ਆ ਗਏ ਸੀ?
ਉਹੀ ਨੇ ਜੀ, ਇਹ 2011 ਸਾਡਾ ਪੁੱਡਾ ਭਵਨ ਵਿਖੇ ਆਪਣਾ ਮੋਹਾਲੀ ਸਾਡਾ ਧਰਨਾ ਲੱਗਿਆ ਹੋਇਆ ਸੀਗਾ ਉਦੋਂ, ਵਿਕਾਸ ਭਵਨ ਸੌਰੀ, ਉਦੋਂ ਅਸੀਂ ਜ਼ਿਲ੍ਹਾ ਪ੍ਰੀਸ਼ਦਾਂ ਦੇ ਵਿੱਚ ਹੁੰਦੇ ਸੀ, ਉਸ ਤੋਂ ਬਾਅਦ ਇੱਧਰ ਮਰਜ ਹੋ ਗਏ ਸੀਗੇ।
ਪੰਚਾਇਤ ਭਵਨ।
ਹਾਂਜੀ।
ਅਗਲਾ ਹੁਣ ਜਿਹੜੀ ਕਿ ਰਣਨੀਤੀ ਕੀ ਰਹਿਣ ਵਾਲੀ ਹੈ ਸਰਦਾਰ ਸਾਹਿਬ, ਕਿਉਂਕਿ ਗਰਮੀ ਬਹੁਤ ਹੈ, ਮੁਲਾਜ਼ਮ ਸਾਰੇ ਨਾਲ ਨੇ, ਪੁਲਿਸ ਨੂੰ ਵੀ ਹੱਥਾਂ ਪੈਰਾਂ ਦੀ ਪਈ ਹੋਈ ਹੈ।
ਸ਼ਰਮਾ ਜੀ ਦੱਸੋ।
ਜੀ ਜੀ ਜੀ।
ਜਿਹੜਾ ਸਾਡਾ ਸਰ ਅਗਲਾ ਪ੍ਰੋਗਰਾਮ ਇਹ ਹੈ ਕਿ ਅਸੀਂ ਇੱਥੋਂ 200 ਮੀਟਰ CM ਸਾਹਿਬ ਦੀ ਰਿਹਾਇਸ਼ ਹੈ, ਜਿਹੜੀ ਆਰਜੀ ਰਿਹਾਇਸ਼ ਹੈ, ਇੱਥੋਂ ਪੱਕਾ ਧਰਨਾ ਲਾਵਾਂਗੇ। ਪੂਰੇ ਪੰਜਾਬ ਦੇ ਜਿਹੜੇ ਵੈਟਰਨਰੀ ਫਾਰਮਾਸਿਸਟ ਉਹ ਹਸਪਤਾਲਾਂ ਦਾ ਕੰਮ ਬੰਦ ਕਰਕੇ ਇੱਥੇ ਬੈਠਣਗੇ ਪਰਿਵਾਰਾਂ ਸਮੇਤ। ਉਸ ਤੋਂ ਬਾਅਦ ਅਸੀਂ ਇੱਥੇ 2 ਜ਼ਿਲ੍ਹਿਆਂ ਦੀ ਡਿਊਟੀ ਪੱਕੇ ਤੌਰ ਤੇ ਲਾ ਕੇ ਬਾਕੀ ਦੇ ਜਿਹੜੇ 300 ਜਾਂ 350 ਸਾਡਾ ਬੰਦਾ ਹੋਊਗਾ, ਉਹ ਪੱਛਮੀ ਹਲਕੇ ਦੇ ਗਲੀਆਂ ਗਲੀਆਂ, ਮੁਹੱਲਿਆਂ ਮੁਹੱਲਿਆਂ ਦੇ ਘਰਾਂ ਘਰਾਂ ਦੇ ਵਿੱਚ ਜਾ ਕੇ ਜਿਹੜੀਆਂ ਪੰਜਾਬ ਸਰਕਾਰ ਦੇ ਝੂਠੀਆਂ ਲਾਰੇ ਲਾਊ ਨੀਤੀਆਂ, ਉਹਨਾਂ ਤੋਂ ਲੋਕਾਂ ਨੂੰ ਜਾਣੂ ਕਰਾਵਾਂਗੇ।
ਪਰ ਲੱਗਦਾ ਕੋਈ ਹੀਲਾ ਨਿਕਲ ਆਏਗਾ ਇਸ ਤਰੀਕੇ ਨਾਲ ਧਰਨੇ ਲਾਉਣ ਦੇ ਨਾਲ, ਜੇ ਪਹਿਲਾਂ ਨਹੀਂ ਨਿਕਲਿਆ?
ਹੀਲਾ ਸਰ ਨਿਕਲੇ ਨਾ ਨਿਕਲੇ, ਪਰ ਅਸੀਂ ਇਹਨਾਂ ਨੂੰ ਪੰਜਾਬ ਸਰਕਾਰ ਨੂੰ ਇਸ ਸੀਟ ਤੋਂ ਮੂੰਹ ਦੀ ਖਾਣੀ ਪਊਗੀ ਸਾਡੇ ਕਰਕੇ।
ਠੀਕ ਹੈ,
ਸਾਨੂੰ ਸਰ ਸਾਡੇ ਸੰਘਰਸ਼ ਤੇ ਵਿਸ਼ਵਾਸ ਹੈ, ਸਾਨੂੰ 18 ਸਾਲ ਕੀਤੇ ਹੋਏ ਕੰਮ ਤੇ ਵਿਸ਼ਵਾਸ ਹੈ। ਅਸੀਂ ਪਿੱਛੇ ਨਹੀਂ ਹਟਾਂਗੇ, ਚਾਹੇ ਸਾਨੂੰ ਇੱਥੋਂ ਮਰ ਕੇ ਜਾਣਾ ਪਵੇ। ਜਲੰਧਰ ਦੀ ਜਿਮਨੀ ਚੋਣ ਜਦੋਂ ਤੱਕ ਖਤਮ ਨਹੀਂ ਹੁੰਦੀ, ਉਦੋਂ ਤੱਕ ਵੈਟਰਨਰੀ ਫਾਰਮਾਸਿਸਟ ਜਲੰਧਰ ਦੇ ਵਿੱਚ ਰਹਿਣਗੇ।
ਠੀਕ ਹੈ। ਇਹ ਤੁਸੀਂ ਤਸਵੀਰਾਂ ਵੇਖੀਆਂ ਵੈਟਨਰੀ ਫਾਰਮਾਸਿਸਟ ਯੂਨੀਅਨ ਪੰਜਾਬ ਦੇ ਤਮਾਮ ਜਿਹੜੇ ਨੇ ਕਿ ਆਗੂ ਸਾਹਿਬਾਨ ਤੇ ਨਾਲ ਹੀ ਉਹਨਾਂ ਦੇ ਮੁਲਾਜ਼ਮ ਜਿਹੜੇ ਨੇ ਕਿ ਉਹ ਜਲੰਧਰ ਪਹੁੰਚੇ ਨੇ ਤੇ ਇੱਕੋ ਮੰਗ ਆਖ ਰਹੇ ਨੇ ਕਿ ਜਦੋਂ ਅਸੀਂ ਪਹਿਲਾਂ ਧਰਨੇ ਲਾਉਂਦੇ ਸੀ, ਸਰਕਾਰ ਤੇ ਆਉਣ ਤੋਂ ਪਹਿਲਾਂ ਬਦਲਾਅ ਦਾ ਜਿਹੜਾ ਨਾਅਰਾ ਦਿੱਤਾ ਸੀ, ਉਦੋਂ ਤਾਂ CM ਸਾਹਿਬ ਆ ਕੇ ਨਾਲ ਸਾਡੇ ਨਾਲ ਪੁਰਜੋਰ ਖੜੇ ਹੁੰਦੇ ਸੀ, ਪਰ ਅੱਜ ਹਾਲਾਤ ਉਹ ਬਣੇ ਹੋਏ ਨੇ ਕਿ ਕਈ ਵਾਰ ਮੰਗਾਂ ਦੇ ਬਾਰੇ ਜਿਹੜਾ ਕਿ ਦੱਸ ਚੁੱਕੇ ਨੇ, ਪਰ ਫਿਰ ਵੀ ਜਿਹੜੀ ਹੈ ਕਿ ਕੋਈ ਟਸ ਤੋਂ ਮਸ ਗੱਲ ਨਹੀਂ ਹੁੰਦੀ। ਪਰ ਦੂਸਰੀ ਤਸਵੀਰ ਹੁਣ ਮੈਂ ਤੁਹਾਨੂੰ ਇਸ ਪਾਸੇ ਵੱਲ ਦਿਖਾਵਾਂਗਾ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਕਿ ਉਹ ਪੱਬਾ ਭਾਰ ਹੈ। ਇਸੇ ਪਾਸੇ ਵੱਲ ਜਿਹੜਾ ਕਿ ਦੱਸਿਆ ਜਾ ਰਿਹਾ ਕਿ ਸੀਐਮ ਸਾਹਿਬ ਦੀ ਜਿਹੜੀ ਹੈ ਕਿ ਅਗਲੀ ਉਹ ਰਿਹਾਇਸ਼ ਬਣੀ ਹੋਈ ਹੈ। ਹਾਲਾਂਕਿ ਇੱਥੇ ਪੁਲਿਸ ਸਾਹਿਬਾਨ ਜਿਹੜੇ ਨੇ ਕਿ ਮੌਕੇ ਤੇ ਜ਼ਰੂਰ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਇਹ ਹੁਣ ਧਰਨਾ ਇੱਥੇ ਹੀ ਲਗਾਣਗੇ ਜਾਂ ਕੁਝ ਗੱਲਬਾਤ ਹੋਈ
ਨਹੀਂ ਜੀ, ਅਸੀਂ ਗੱਲ ਕਰ ਰਹੇ ਹਾਂ ਜੀ, ਅਸੀਂ ਇਸ ਚੀਜ਼ ਨੂੰ ਇਹਨਾਂ ਨੂੰ ਸੌਰਟ ਆਊਟ ਕਰਾਂਗੇ।
ਕੋਈ ਪਹਿਲਾਂ ਨੋਟਿਸ ਸੀਗਾ ਸਰ ਇਹਦਾ?
ਨਹੀਂ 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 ਜੀ, ਇਹੋ ਜਿਹੀ ਕੋਈ ਗੱਲ ਨਹੀਂ।
ਠੀਕ ਹੈ, ਇਹ ਤੁਸੀਂ ਗੱਲਬਾਤ ਇਸ ਵੇਲੇ ਸੁਣੀ ਹੈ ਕਿ ਅਫਸਰ ਸਾਹਿਬਾਨ ਵੀ ਇਸ ਵੇਲੇ ਮੌਕੇ ਤੇ ਨੇ, ਪਰ ਹਰ ਇੱਕ ਤਰੀਕੇ ਦੇ ਨਾਲ ਜਿਹੜਾ ਕਿ ਕੋਸ਼ਿਸ਼ ਕੀਤੀ ਜਾ ਰਹੀ ਕਾਨੂੰਨ ਦੀ ਵਿਵਸਥਾ ਜਿਹੜੀ ਹੈ ਕਿ ਉਹ ਠੀਕ ਕੀਤੀ ਜਾ ਸਕੇ। ਪਰ ਮੈਂ ਤੁਹਾਨੂੰ ਦੱਸ ਦਿਆਂ ਕਿ ਗੱਲਾਂ ਜਿਹੜੀਆਂ ਆਉਂਦੀਆਂ ਸੀ ਆਰਜੀ ਤੌਰ ਤੇ ਜਿਹੜੀ ਖਾਸ ਤੌਰ ਤੇ ਜਲੰਧਰ ਪੱਛਮੀ ਦੀ ਜਿਹੜੀ ਚੋਣ ਨੂੰ ਲੈ ਕੇ ਸੀਐਮ ਸਾਹਿਬ ਇੱਥੇ ਜਿਹੜੇ ਕਿ ਆਪਣੀ ਰਿਹਾਇਸ਼ ਜਲੰਧਰ ਵਿਖੇ ਬਣਾਉਣਗੇ ਤੇ ਜਲੰਧਰ ਦੀਆਂ ਜਿਹੜੀਆਂ ਚੋਣਾਂ ਨੇ ਉਹਦੀ ਅਗਵਾਈ ਕਰਨਗੇ। ਪਰ ਜਿਸ ਤਰੀਕੇ ਦੇ ਨਾਲ ਹੁਣ ਪਹਿਲੀ ਜਥੇਬੰਦੀ ਵੱਲੋਂ ਜਿਹੜਾ ਹੈ ਕਿ ਖਾਸ ਤੌਰ ਤੇ ਚੋਣਾਂ ਦਾ ਜ਼ਿਕਰ ਕਰਦੇ ਹੋਏ ਗੱਲ ਆਖੀ ਹੈ ਕਿ ਸਾਡੀਆਂ ਮੰਗਾਂ ਪਿਛਲੇ ਕਈ ਦੇਰ ਤੋਂ ਜਿਹੜੇ ਹੈ ਕਿ ਉਹ ਸੁਣੀਆਂ ਨਹੀਂ ਜਾ ਰਹੀਆਂ, ਨਾ ਹੀ ਉਹਨਾਂ ਦਾ ਕੋਈ ਸਿੱਟਾ ਕੱਢਿਆ ਜਾ ਰਿਹਾ, ਜਿਹਨੂੰ ਲੈ ਕੇ ਹੁਣ ਜਲੰਧਰ ਪੱਛਮੀ ਦੀ ਚੋਣ ਜਿਹੜੀ ਹੈ ਕਿ ਹਲਕੇ 'ਚ ਜਾ ਕੇ ਅਸੀਂ ਵਿਰੋਧ ਵੀ ਕਰਾਂਗੇ। ਸਰਕਾਰ ਨੇ ਜੋ ਸਾਡੇ ਨਾਲ ਵਾਅਦੇ ਕੀਤੇ ਸੀਗੇ ਉਹ ਪੂਰੇ ਨਹੀਂ ਕੀਤੇ, ਉਹ ਸਮੇਂ-ਸਮੇਂ ਸਿਰ ਜਿਹੜਾ ਕਿ ਯਾਦ ਦਿਵਾਉਂਦੇ ਰਵਾਂਗੇ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਭਮੀਤ ਸਿੰਘ, PTC news, Jalandhar.